ਮੇਰੀ ਇੱਕ ਫਿਲਮ ਸੀ, ਅਸੀਂ ਆਪ ਪ੍ਰੋਡਿਊਸ ਕੀਤੀ ਸੀ, ਅ, ਭਾਜੀ ਇਨ ਪ੍ਰੋਬਲਮ।
ਭਾਜੀ ਇਨ ਪ੍ਰੋਬਲਮ, ਹਾਂਜੀ।
ਉਹਦਾ ਵੀ ਟਾਈਟਲ ਟਰੈਕ ਥੋੜ੍ਹਾ ਟੇਢਾ ਸੀ, ਉਹ ਫਿਰ ਮੈਂ ਆਪ ਲਿਖਿਆ ਸੀ।
ਟੇਢੀਆਂ ਚੀਜ਼ਾਂ ਲਿਖ ਲੈਂਦੇ ਹੋ ਭਾਈ ਤੁਸੀਂ।
ਉਹਦੇ 'ਚ ਜਿਹੜਾ ਉਹ ਸੀਗਾ, ਕਹਿੰਦਾ ਲ- ਅ, ਕਹਿੰਦਾ ਪਤਾ ਨਹੀਂ ਹੁਣ ਤਾਂ ਮੈਨੂੰ ਭੁੱਲ ਗਿਆ, ਭਾਜੀ ਇਨ ਪ੍ਰੋਬਲਮ, ਭਾਜੀ ਭਾਜੀ ਇਨ ਪ੍ਰੋਬਲਮ।
ਭਾਜੀ ਭਾਜੀ ਕਰਕੇ ਸੀਗਾ, ਹਾਂਜੀ, ਪ੍ਰੋਬਲਮ, ਹਾਂਜੀ। ਮਤਲਬ ਜਿਹੜੀ ਚੀਜ਼ ਦੀ ਭਾਜੀ ਰਾਈਮਿੰਗ ਨਹੀਂ ਬਣਦੀ, ਉਹ ਤੁਸੀਂ ਬਣਾ ਲੈਂਦੇ ਹੋ।
ਹਾਂ, ਕਹਿੰਦਾ ਪਤਾ ਨਹੀਂ ਕੀ ਸੀ, ਕਹਿੰਦਾ ਉਂਝ ਤਾਂ ਭਾਜੀ ਬੜੇ ਕਲੈਵਰ, ਟੈਨਸ਼ਨ ਵੈਂਸ਼ਨ ਨੈਵਰ ਐਵਰ, ਪਰ ਹੁਣ ਗੜਬੜ ਸ਼ੜਬੜ ਹੋ ਗਈ, ਸਿਚੁਏਸ਼ਨ ਹੈ ਟਰਬਲਸਮ, ਭਾਜੀ ਇਨ ਪ੍ਰੋਬਲਮ।
ਭਾਜੀ, ਹਾਂ, ਪ੍ਰੋਬਲਮ
ਤੇ ਫਿਰ ਉਹ ਲਿਖਿਆ। ਫਿਰ ਅ- ਅਕਸ਼ੇ ਹੁਣੀ ਸੀਗੇ ਉਸ ਫਿਲਮ 'ਚ, ਅਕਸ਼ੇ ਉਹਨਾਂ ਨੂੰ ਚਾਰ ਪੰਜ ਛੇ ਗਾਣੇ ਭੇਜੇ, ਉਹਨਾਂ ਨੂੰ ਪਸੰਦ ਨਹੀਂ ਸੀ ਕੋਈ ਆ ਰਿਹਾ, ਪਰ ਕਿਉਂਕਿ ਮੈਨੂੰ ਉਹਨਾਂ ਦੇ ਤਬੀਅਤ ਤਬੀਅਤ ਦਾ ਪਤਾ ਵੀ ਇਹਨਾਂ ਨੂੰ ਕਿੱਦਾਂ ਦਾ ਗਾਣਾ ਪਸੰਦ ਆਉਂਦਾ, ਫਿਰ ਮੈਂ ਆਪੇ ਹੀ ਇੱਕ ਗਾਣਾ ਮੈਂ ਜਤਿੰਦਰ ਸ਼ਾਹ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਆਹ ਇੱਕ ਗਾਣਾ, ਇਹਨੂੰ ਕੰਪੋਜ਼ ਕਰਕੇ ਭੇਜੋ, ਆਪਾਂ ਭੇਜਦੇ ਹਾਂ।
ਟੇਸਟ ਦਾ, ਹਾਂਜੀ,
ਉਹ ਪ- ਜਤਿੰਦਰ ਸ਼ਾਹ ਉਹਨਾਂ ਨੇ ਕੰਪੋਜ਼ ਕੀਤਾ, ਮੈਂ ਅਕਸ਼ੇ ਭਾਜੀ ਨੂੰ ਭੇਜਿਆ, ਕਹਿੰਦੇ ਯਾਰ ਤਿਆਰ ਕਰ ਲਓ, ਕਹਿੰਦੇ ਇਹ ਗਾਣਾ ਠੀਕ ਹੈ। ਉਹ ਉਹ ਅੱਜ ਕੱਲ੍ਹ ਡੀਜੇ ਤੇ ਅੱਜ ਕੱਲ੍ਹ ਵੀ ਵੱਜਦਾ, ਹਾਲਾਂ ਦਸ ਬਾਰਾਂ ਸਾਲ ਪੁਰਾਣਾ ਗਾਣਾ।
ਹਾਂਜੀ
ਇਹ ਕਹਿੰਦਾ ਹੋ ਗਿਆ ਸੈਂਟੀ ਹੋਸ਼ ਨਾ ਰਹਿ ਗਈ, ਖੜੇ ਖਲੋਤੇ ਨੂੰ ਗਸ਼ ਪੈ ਗਈ, ਸਿੱਧਾ ਹੀ ਸਿਰ ਨੂੰ ਚੜ ਗਿਆ ਨੀ ਤੇਰਾ ਇਸ਼ਕ ਜ਼ਹਿਰੀਲਾ, ਐਨ ਕਲੇਜੇ ਲੜ ਗਿਆ ਨੀ ਤੇਰਾ ਇਸ਼ਕ ਜ਼ਹਿਰੀਲਾ।
ਹਾਂਜੀ, ਗਸ਼ ਪੈ ਗਈ, ਇਸ਼ਕ ਜ਼ਹਿਰੀਲਾ। ਇਹ ਇਹ ਤਾਂ ਭਾਜੀ ਵਿਆਹਾਂ ਦਾ Anthem ਬਣ ਗਿਆ ਗਾਣਾ ਇਹ। ਭਾਜੀ ਇਹੀ ਜਿਹੀਆਂ ਚੀਜ਼ਾਂ ਜਦੋਂ ਫੁੱਟਦੀਆਂ ਨੇ ਤੇ ਮਤਲਬ ਅਚਾਨਕ ਹੀ ਹੁੰਦਾ, ਕਈ ਵਾਰੀ ਆਪਣੇ ਦਿਮਾਗ ਜਦੋਂ ਇਦਾਂ ਦਾ ਥਾਟ ਪ੍ਰੋਸੈਸ ਆਉਂਦਾ, ਬੰਦਾ ਫਟਾਫਟ ਝਰੀਟ ਮਾਰ ਲੈਂਦਾ ਵੀ ਆਹ ਹੋ ਗਿਆ ਕੰਮ।
ਹੂੰ ਅੱਜ ਕੱਲ੍ਹ ਉਹ ਝਰੀਟ ਮਾਰਨ ਵਾਲਾ ਕੰਮ ਵੀ ਸੌਖਾ ਹੋ ਗਿਆ, ਫਟ record ਕਰਨੀ, record voice note record ਕਰ ਲਓ, ਵਰਨਾ ਭੁੱਲ ਜਾਂਦਾ ਬੰਦਾ।
WhatsApp voice note record ਕਰ। ਹਾਂਜੀ।
ਤੇ ਸੋ ਇਦਾਂ ਬਹੁਤ ਚੀਜ਼ਾਂ ਜ਼ਿੰਦਗੀ।